ਆ ਭਾਬੀ ਕਿੱਧਰੋਂ ਆ ਰਹੀ ਆ? ਇਹ ਰੋਜ਼-ਰੋਜ਼ ਇੱਧਰ ਕੀ ਕਰਨ ਜਾਂਦੀ ਹੈਗੀ? ਕੀ ਮਾਜਰਾ ਸਾ? ਭਾਬੀ, ਗੱਲ ਸੁਣੀ ਕਰਾਂ।
ਹਾਂ।
ਹੋਰ ਭਾਬੀ, ਠੀਕ ਆ?
ਠੀਕ ਆ।
ਭਾਬੀ, ਇੱਧਰ ਕਿਵੇਂ ਰੋਜ਼-ਰੋਜ਼?
ਮੈਂ ਤਾਂ ਤੇਰੇ ਸਾਗ ਦੇਖਣ ਗਈ ਸੀਗੀ।
ਸਾਗ? ਸਾਗ ਤਾਂ ਇੱਕ ਦਿਨ ਘਰੇ ਧਰਿਆ ਜਾਂਦਾ ਹੁੰਦਾ, ਤੂੰ ਤਾਂ ਰੋਜ਼ ਹੀ ਗੇੜੇ ਲਾਉਂਦੀ ਰਹਿੰਦੀ ਇੱਧਰ ਨੂੰ।
ਹੋਰ ਉਹਨਾਂ ਦਾ ਰੋਜ਼ ਕਿੱਥੇ ਜਾਂਦੀ ਆ ਮੈਂ? ਅੱਜ ਕੰਮ ਕਰਨ ਤਾਂ ਲੱਗੀ ਹਾਂ ਸਰਪੰਚਾਂ ਦੇ, ਉਹਨਾਂ ਦੇ ਖੇਤ ਸਾਗ ਦੇਖਣ ਗਈ ਸੀ, ਹੋਰ ਮੈਂ ਕੀ ਕਰਨਾਗਾ?
ਅੱਛਾ ਭਾਬੀ।
ਆਹੋ।
ਦੇਖ ਲੈ ਭਾਬੀ, ਕੋਈ ਗੱਲ ਹੋਰ ਨਾ ਹੋਵੇ ਕਿਤੇ।
ਲੈ, ਤੂੰ ਤਾਂ ਇੰਨੀ ਸ਼ੱਕ ਕਰਦਾ ਰਹਿਣਾ, ਹੋਰ ਗੱਲ ਕਿਵੇਂ ਹੋਊਗੀ?
ਸ਼ੱਕ ਤਾਂ ਭਾਬੀ ਮੇਰਾ ਬੇਵਜ੍ਹਾ ਹੈਗਾ, ਜੇ ਕੋਈ ਗੱਲਬਾਤ ਹੈਗੀ ਆ ਦੱਸ ਦੇ, ਨਹੀਂ ਤੈਨੂੰ ਪਤਾ ਫਿਰ ਵੀਰੇ ਦੇ ਸੁਭਾਅ ਦਾ।
ਆਹੋ, ਵੀਰੇ ਦੇ ਸੁਭਾਅ ਦਾ ਐ ਤਾਂ ਤੈਨੂੰ ਪਤਾ ਹੈ, ਪਰ ਆਹ ਨਹੀਂ ਪਤਾ ਵੀ ਵੀਰਾ ਕੀ ਕਰਦਾਗਾ।
ਹੂੰ।
ਆਹੋ, ਭਾਈ ਦਾ ਤਾਂ ਤੈਨੂੰ ਪਤਾ ਹੈ, ਆਈ ਨਹੀਂ ਪਤਾ ਵੀ ਡੱਬਿਆਂ 'ਚ ਨੂਣ ਮਿਰਚ ਹੈਗਾ ਕਿ ਨਹੀਂ ਹੈਗਾ।
ਚੱਲ ਮੇਰਾ ਭਰਾ ਹੈਗਾ, ਤੈਨੂੰ ਘਰੇ ਸਾਰੀ ਚੀਜ਼ ਲਿਆ ਕੇ ਦੇ ਦਿੰਦਾਗਾ।
ਆਹੋ, ਜੇ ਘਰੇ ਲਿਆ ਕੇ ਦਿੰਦਾ, ਮੇਰਾ ਤਾਂ ਸ਼ੌਂਕ ਬਣਦਾ ਵੀ ਮੈਂ ਬਾਹਰ ਤੁਰੀ ਫਿਰਦੀ ਆ। ਸ਼ਰਮ ਨਹੀਂ ਆਉਂਦੀ ਤੁਹਾਨੂੰ ਗੱਲਾਂ ਕਰਦਿਆਂ ਨੂੰ?
ਫਿਰ ਭਾਬੀ ਤੂੰ ਵੀ ਦੇਖ ਕੇ ਚੱਲ, ਰੋਜ਼ ਰੋਜ਼ ਲੰਘਦੀ ਤਾਂ ਪਿੰਡ ਸਾਰਾ ਦੇਖਦਾਗਾ।
ਪਿੰਡ ਖਾਣ ਨੂੰ ਤਾਂ ਦੇ ਕੇ ਨਹੀਂ ਜਾਂਦਾ, ਫਿਰ ਉਹ ਤਾਂ ਤੇਰੇ ਯਾਦ ਨਹੀਂ ਹੈਗਾ, ਪਿੰਡ ਦੇਖਦਾ ਗਾਹਾਂ ਦੀ। ਐ ਗੱਲਾਂ ਬਥੇਰਾ ਕਰ ਲੈਨੇ ਹੋਗੇ।
ਚੱਲ ਚੱਲ ਜਿਵੇਂ ਮਰਜ਼ੀ ਆ ਭਾਬੀ, ਹੈਗਾ ਤਾਂ ਮੇਰਾ ਭਰਾ ਨਾ, ਫਿਰ ਮੇਰੇ ਭਰਾ ਦੇ ਉੱਪਰ ਦੀ ਹੋ ਕੇ ਚੱਲੇਗੀ ਨਾ ਤੂੰ, ਫਿਰ ਦੁੱਖ ਹੀ ਪਾਏਂਗੀ।
ਬੇ ਮੈਂ ਕੋਈ ਤੇਰੇ ਭਰਾ ਦੇ ਉੱਪਰ ਦੀ ਹੋ ਕੇ ਨਹੀਂ ਚੱਲਦੀ, ਤੈਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ।
ਮੇਰਾ ਕੰਮ ਸੀ ਭਾਬੀ ਤੈਨੂੰ ਸਮਝਾਉਣਾ, ਅੱਗੇ ਦੀ ਗੱਲ ਹੁਣ ਤੂੰ ਸਮਝੀ ਆਪੀ।
ਆਹੋ, ਸਮਝਾਉਣਾ ਸੀ, ਉਹਨੂੰ ਨਾ ਸਮਝਾਇਓ। ਆ ਖਾ ਕੇ ਤੈਨੂੰ ਪਤਾ ਕਿੰਨੇ ਦਿਨ ਹੋ ਗਏ ਨਿਕਲੇ ਨੂੰ? ਕਿੰਨੇ ਦਿਨ ਹੋ ਗਏ ਉਹਨੂੰ ਨਿਕਲੇ ਨੂੰ? ਉੱਥੇ ਤਾਂ ਮੇਰੇ ਜਵਾਕ ਪੜਦੇ ਨੇ, ਮੇਰੇ ਪੇਕੇ ਜਵਾਕ ਪੜਾਉਣ ਕਿ ਜਾਂ ਉਹਨੂੰ ਸਾਂਭਣ। ਕਿੰਨੇ ਦਿਨ ਹੋ ਗਏ ਉਹਨੂੰ ਨਿਕਲੇ ਨੂੰ? ਫੋਨ ਕਰਦਾ ਰੋਜ਼ ਮੇਰੇ ਭਾਈ।
ਐ ਨਹੀਂ ਗੱਲ ਲੋਟ ਆਉਂਦੀ, ਸਰਪੰਚ ਕੋਲੇ ਜਾਣਾ ਹੀ ਪੈਣਾ ਮੈਨੂੰ। ਇਹ ਭਾਬੀ ਦਾ ਤਾਂ ਨਾ ਰੋਜ਼ ਦਾ ਆਉਣਾ ਜਾਣਾ ਬਣ ਗਿਆ ਇੱਧਰ, ਤੇ ਲੋਕ ਮੇਰੇ ਵੱਲ ਦੇਖ ਦੇਖ ਹੱਸਦੇ ਨੇ ਵੀ ਇਹਦੀ ਭਾਬੀ ਆਹੀ ਰਾਹ ਫੜ ਰੱਖਿਆ ਇੱਕ। ਸਰਪੰਚ ਸਾਹਿਬ,
ਆ ਗਿਆ। ਆ ਵੀ ਜਾਂਦੇ।
ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਓਏ ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਆ।
ਇਹ ਕਿਵੇਂ ਬੋਲਿਆ? ਕੀ ਮਸਲਾ ਹੈ? ਮੈਂ ਵੀ ਸੁਣਦੀ ਹਾਂ ਕੀ ਕਹਿੰਦਾ ਹੈ ਉਰੇ।
ਆ ਜਾ, ਬਹਿ ਜਾ ਜਾਂਦੇ। ਆ ਜਾ ਜਾਂਦੇ, ਬਹਿ ਜਾ। ਕਿਵੇਂ ਆ?
ਮੈਂ ਤਾਂ ਤੁਹਾਡੇ ਕੋਲ ਹੀ ਆਇਆ ਸੀਗਾ।
ਕੀ ਹੋ ਗਿਆ?
ਸਰਪੰਚ ਸਾਹਿਬ, ਤੁਸੀਂ ਹੋ ਪਿੰਡ ਦੇ ਮੋਹਤਬਰ ਬੰਦੇ, ਤੁਹਾਡੇ ਲਈ ਆਹ ਗੱਲਾਂ ਚੰਗੀਆਂ ਨਹੀਂ ਹੈਗੀਆਂ ਜਿਹੜੀਆਂ ਸਾਰੇ ਪਿੰਡ 'ਚ ਹੋ ਰਹੀਆਂ ਨੇਗੀਆਂ।
ਹੂੰ। ਕੀ ਹੋ ਗਿਆ? ਗੱਲ ਤਾਂ ਦੱਸਾਂ ਜੀ, ਕਿਉਂ ਘਬਰਾਇਆ ਪਿਆ?
ਘਬਰਾਉਣ ਵਾਲੀ ਗੱਲ ਹੋਈ ਵੀ ਹੈ ਸਰਪੰਚ ਸਾਹਿਬ।
ਮੋਤਬਾਰ ਤਾਂ ਹੈਗਾ ਮੈਂ ਜਾਂਟੇ, ਬਹਿ ਤਾਂ ਜਾ, ਬਹਿ ਕੇ ਗੱਲ ਕਰਦੇ ਆ।
ਗੱਲਾਂ ਸਰਪੰਚ ਸਾਹਿਬ ਹੁਣ ਬਹਿ ਕੇ ਹੋਣ ਵਾਲੀਆਂ ਹੈਗੀਆਂ, ਘਰ ਘਰ ਤਾਂ ਅੱਗ ਦੀ ਨਾਲ ਬਣੀ ਪਈ ਹੈ ਗੱਲ ਦੀ।
ਕੋਈ ਨਾ, ਕਿਹੜਾ ਬਹਿ ਜਾ, ਬਹਿ ਕੇ ਤੈਨੂੰ ਦੱਸ ਦਿੰਦਾ। ਹੁਣ ਦੱਸ।
ਸਰਪੰਚ ਸਾਹਿਬ ਕੀ ਦੱਸਾਂ ਮੈਂ, ਮੈਨੂੰ ਦੱਸਦੇ ਨੂੰ ਸ਼ਰਮ ਆਉਂਦੀ ਆ। ਕਹਿੰਦੇ ਹੁੰਦੇ ਨਾ ਸਿਆਣੇ, ਆਪ ਦਾ ਢਿੱਡ ਨੰਗਾ ਹੁੰਦਾ ਜੇ ਝੱਗਾ ਚੱਕੀਏ।
ਹੂੰ ਇਹ ਗੱਲ ਤਾਂ ਦੱਸ ਕੀ ਹੈ, ਫੇਰ ਹੀ ਮੈਨੂੰ ਪਤਾ ਲੱਗੂ।
ਸਰਪੰਚ ਸਾਹਿਬ ਦੇਖੋ, ਜੇ ਚਾਟੀ ਦਾ ਮੂੰਹ ਨੰਗਾ ਨਾ, ਕੁੱਤੇ ਨੂੰ ਸ਼ਰਮ ਚਾਹੀਦੀ ਹੁੰਦੀ ਹੈਗੀ, ਠੀਕ ਹੈ ਨਾ? ਤੇ ਜੇ ਮੇਰਾ ਭਰਾ ਵਿਚਾਰਾ ਨਸ਼ੇੜੀ ਹੈਗਾ ਤਾਂ ਐ ਥੋੜਾ ਵੀ ਹੁਣ ਤੁਸੀਂ ਸਾਡੇ ਘਰ ਦੇ ਵਿੱਚ ਡਾਕਾ ਮਾਰੋਗੇ। ਉਹ ਵਿਚਾਰੀ ਤੁਹਾਡੇ ਘਰੇ ਗੋਹਾ ਕੂੜਾ ਕਰਨ ਆਉਂਦੀ ਹੈ, ਘਰ ਦਾ ਕੰਮ ਕਰਾ ਕੇ ਜਾਂਦੀ ਆ, ਸਾਰਾ ਸਾਰਾ ਦਿਨ ਤੁਹਾਡੇ ਕੋਲ ਰਹਿੰਦੀ ਆ, ਤੇ ਤੁਸੀਂ ਕੀ ਕਰਦੇ ਫਿਰਦੇ ਹੋ?
ਅਸੀਂ ਕਿਹੜਾ ਨੂੰ ਮਾੜਾ ਕਹਿਤਾ ਕੋਈ?
ਆ ਸਾਰੇ ਪਿੰਡ ਵਿੱਚ ਨਾ ਤੁਹਾਡੀਆਂ ਖਬਰਾਂ ਹੋਈਆਂ ਪਈਆਂ ਨੇਗੀਆਂ। ਆ ਜਿਹੜਾ ਕੋਠਾ ਕੋਠਾ ਮੈਨੂੰ ਹਰ ਕੋਈ ਕਹਿ ਦਿੰਦਾ ਹੈਗਾ, ਕੀ ਰਾਜ ਆ ਕੋਠੇ ਦਾ ਦੱਸੋ?
ਓਏ ਜਾਂਟੇ ਛੋਟੇ ਭਾਈ, ਤੈਨੂੰ ਨਹੀਂ ਪਤਾ, ਤੂੰ ਹਜੇ ਨਿਆਣਾ ਹੈ।
ਹਾਂ ਮੈਂ ਤਾਂ ਆਪ ਹੀ ਨਿਆਣਾ ਗਾ, ਹੁਣ ਤੁਸੀਂ ਹੋ ਗਏ ਵੱਡੇ ਸਾਡੇ ਘਰ ਦੇ ਫੈਸਲੇ ਕਰਨ ਵਾਲੇ।
ਹੁਣ ਤੈਨੂੰ ਦੱਸੀਏ ਕੀ ਰਾਜ ਹੈ ਕੋਠੇ ਦਾ।
ਇਹਦਾ ਸਰਪੰਚ ਸਾਰੀ ਗੱਲ ਹੈ ਨਾ ਜਿਹੜੀ, ਮੈਨੂੰ ਕਲੀਅਰ ਕਰ ਦਿਓ।
ਹੂੰ ਹੂੰ
ਜੇ ਗੱਲ ਕੱਲ੍ਹ ਨੂੰ ਵੱਧ ਗਈ ਫਿਰ ਪੰਚਾਇਤ ਚ ਆਊਗੀ, ਉੱਥੇ ਤੁਸੀਂ ਵੀ ਨੰਗੇ ਹੋਵੋਗੇ ਨਾਲੇ ਉਹ ਨੰਗੇ ਹੋਣਗੇ ਜਿਹੜੇ ਤੇਰੇ ਮਗਰ ਫਿਰਦੇ ਨੇਗੇ।
ਠੀਕ ਹੈ, ਤੈਨੂੰ ਕੋਠੇ ਦਾ ਰਾਜ ਦੱਸ ਦਿੰਦਾ ਮੈਂ ਬਸ। ਲੈ ਸੁਣ ਜਾਂਟਿਆ ਫਿਰ ਕੋਠੇ ਦਾ ਰਾਜ।
ਗੱਲ ਸੁਣੋ ਸਰਪੰਚ ਸਾਹਿਬ ਜੀ, ਮੈਂ ਤਾਂ ਚਾਰ ਘਰਾਂ ਦਾ ਹੋਰ ਕੰਮ ਕਰਕੇ ਖਾ ਲੂੰਗੀ, ਪਰ ਮੈਂ ਇਹ ਕੰਮ ਨਹੀਂ ਕਰਨਾ। ਨਾਲੇ ਤੁਹਾਡੀ ਇੰਨੀ ਇੱਜ਼ਤ ਬਣੀ ਹੈ ਪਿੰਡ ਦੇ ਵਿੱਚ, ਤੇ ਨਾਲੇ ਮੈਂ ਤਾਂ ਰੋਜੀ ਰੋਟੀ ਕਰਕੇ ਖਾਣ ਵਾਲੀ ਆ। ਮੇਰਾ ਬੰਦਾ ਸ਼ਰਾਬੀ ਕਬਾਬੀ ਆ, ਪਰ ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਖਾਂਦੀ ਆ। ਪਰ ਸਰਪੰਚ ਸਾਹਿਬ, ਮੇਰੀ ਤਾਂ ਗੱਲ ਆ, ਤੁਸੀਂ ਇਹ ਕੰਮ ਨਾ ਕਰੋ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਜਮਾ ਫਿਕਰ ਨਾ ਕਰ, ਤੂੰ ਸਾਡੇ ਜਵਾਕਾਂ ਵਰਗੀ, ਠੀਕ ਹੈ ਨਾ? ਮੈਂ ਆਪਦੇ ਰਾਜ ਦੇ ਵਿੱਚ ਪੰਜ ਸਾਲਾਂ ਦੇ ਰਾਜ ਦੇ ਵਿੱਚ ਮੈਂ ਕਿਸੇ ਗਰੀਬ ਨੂੰ ਭੁੱਖਾ ਨਹੀਂ ਮਰਨ ਦੇਣਾ, ਠੀਕ ਹੈ ਨਾ? ਜਿੰਨੀ ਵੀ ਹੈਲਪ ਹੋ ਸਕੀ ਹੈ ਮੈਂ ਤੇਰੀ ਕਰੂੰਗਾ, ਠੀਕ ਹੈ ਨਾ? ਪਰ ਮਤਲਬ ਉਹ ਇਹੋ ਜਿਹਾ ਕੰਮ ਕੋਈ ਨਾ ਕਰੋ ਜਿਹਦੇ ਨਾਲ ਆਪਣੇ ਪਿੰਡ ਦਾ ਨਾਮ ਮਤਲਬ ਖਰਾਬ ਹੋਵੇ, ਠੀਕ ਹੈ?
ਠੀਕ ਹੈ ਜੀ।
ਤੂੰ ਜਮਾ ਫਿਕਰ ਨਾ ਕਰ, ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ ਤੂੰ ਬੇਝਿਜਕ ਮੈਨੂੰ ਦੱਸਿਆ, ਠੀਕ ਹੈ ਨਾ?
ਪਰ ਆਹ ਕੋਠੇ ਦਾ ਰਾਜ।
ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਜਵਾਕਾਂ ਵਰਗੀ ਹੈ, ਕੋਠੇ ਦਾ ਰਾਜ ਕੋਠ ਅਹ ਰਾਜ ਹੀ ਰਹਿਣ ਦੇ ਬਸ, ਠੀਕ ਹੈ? ਠੀਕ ਹੈ, ਤੂੰ ਆ ਲੈ ਜਾ ਪੈਸੇ, ਠੀਕ ਹੈ ਨਾ? ਮੈਂ ਜਿਹਦੀ ਵੀ ਮਦਦ ਕਰਨਾ ਚਾਹੁੰਦਾ ਅੰਦਰ ਹੀ ਗੁਪਤ ਕਰਨਾ ਚਾਹੁੰਦਾ, ਕਿਸੇ ਨੂੰ ਸ਼ੋਅ ਨਾ ਹੋਵੇ, ਠੀਕ ਹੈ ਨਾ?
ਠੀਕ ਹੈ ਸਰਪੰਚ ਸਾਹਿਬ, ਮੇਰੇ ਲਈ ਤਾਂ ਤੂੰ ਰੱਬ ਬਣ ਕੇ ਆਇਆ।
ਆ ਲੈ ਪੈਸੇ। ਆਪਦਾ ਕੰਮ ਕਰ ਜਿਹੜਾ ਵੀ ਕਰਨਾ ਹੈ, ਤੂੰ ਆ ਸਾਡੀ ਅੱਜ ਤੋਂ ਜਵਾਕਾਂ ਵਰਗੀ, ਠੀਕ ਹੈ? ਜਾ ਵਗ ਜਾ। ਕੋਈ ਨਾ ਕੋਈ ਨਾ ਕੋਈ ਨਾ ਵਗ ਜਾ। ਰੋਇਆ ਨਾ। ਚੱਲ ਗਰੀਬ, ਚਲ ਮਦਦ ਹੋ ਜਾਂਦੀ ਨਾਲ, ਕੋਈ ਗੱਲ ਨੀ।
ਆਹ ਕੀ ਕਰਨਾ ਹੈ? ਠੀਕ ਹੈ।
ਓਏ ਕੋਈ ਕੰਮ ਹੁੰਦਾ ਜ਼ਰੂਰੀ, ਹਰੇਕ ਗੱਲ 'ਚ ਨਾ ਟੰਗ ਅੜਾਇਆ ਕਰ, ਨਾ ਅੜਾਇਆ ਕਰ। ਤੈਨੂੰ ਪੰਚਾਇਤਾਂ ਦੇ ਮਸਲਿਆਂ ਦਾ ਨਹੀਂ ਪਤਾ, ਬਹੁਤ ਗੱਲਾਂ ਉਲਝੀਆਂ ਪਈਆਂ ਨੇ।
ਇਹ ਕੰਮ ਨਹੀਂ ਹੈਗਾ, ਅਗਲਾ ਤਾਂ ਉੱਚੀ ਉੱਚੀ ਬੋਲੀ ਜਾਂਦਾ ਸੀ, ਤੇਰਾ ਤਾਂ ਕੱਢ ਰਿਹਾ ਸੀ ਜਲੂਸ, ਤੂੰ ਕਹਿੰਦਾ ਕੰਮ ਕੰਮ ਵਾਲਾ ਬੰਦਾ ਐ ਬੋਲੂਗਾ।
ਓਏ ਮੇਰੀ ਗੱਲ ਸੁਣ ਲੈ, ਇਹਨਾਂ ਦੀ ਜਿਹੜੀ ਉਹ ਦੂਜੇ ਵਾਰਡ 'ਚ ਗਲੀ ਬਣਾਉਣੀ ਸੀ ਨਾ, ਉਹ ਗਲੀਆਂ ਦਾ ਮਸਲਾ ਸੀ, ਤੂੰ ਨਾ ਵਿੱਚ ਟੰਗੜਾਇਆ ਕਰ।
ਮੈਂ ਜਾਣਦੀ ਆ ਕਿਹੜੀਆਂ ਗਲੀਆਂ ਦਾ ਮਸਲਾ ਹੈ, ਕਿਤੇ ਹੋਰ ਤਾਂ ਨਹੀਂ ਕੋਈ ਕਾਂਡ ਕਰਤਾ?
ਓਏ ਨਹੀਂ ਕਰਿਆ, ਕੋਈ ਕਾਂਡ ਨਹੀਂ ਕਰਿਆ, ਤੂੰ ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲੈ।
ਮੈਂ ਤਾਂ ਕਿੱਥੇ ਪਤਾ ਕਰਨਾ, ਮੈਨੂੰ ਕਿਹੜਾ ਸੁਪਨਾ ਆਉਂਦਾ ਕਿੱਥੇ ਕਿੱਥੇ ਭੌਂਕਦਾ ਫਿਰਦਾ ਹੈ।
ਨਹੀਂ ਸਰਪੰਚ ਆ ਮੈਂ ਪਿੰਡ ਦਾ ਮੋਤਰ ਬੰਦਾ, ਤੂੰ ਮਾੜੀ ਮੋਟੀ ਇੱਜ਼ਤ ਰੱਖਿਆ ਕਰ ਮੇਰੀ, ਤੈਨੂੰ ਮੈਂ ਦੱਸਾਂ ਗੱਲ।
ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਕੋਈ ਹੋਰ ਨਾ ਕੋਈ ਗੱਲਬਾਤ ਹੋਵੇ।
ਹੂੰ। ਓਏ ਨਹੀਂ, ਮੈਂ ਜੇ ਮੇਰੀ ਗੱਲ ਸੁਣ, ਮੈਂ ਕਿਸੇ ਨਾਲ ਮਾੜਾ ਹੋਊਂਗਾ, ਗੱਲ ਸੁਣ ਲੈ, ਤੇ ਮੈਨੂੰ ਕਹਾਂ ਨੂੰ ਵੋਟ ਕਿਹੜਾ ਪਾਊਗਾ, ਐਂ ਤਾਂ ਦੱਸ ਤੂੰ।
ਉਹ ਹੁਣ ਇੱਕ ਵਾਰੀ ਜਿੱਤ ਗਿਆ ਤੂੰ ਤਾਂ ਸ਼ੁਕਰ ਮਨਾ, ਤੈਨੂੰ ਕਿਹੜਾ ਕੰਜਰ ਵੋਟਾਂ ਪਾਉਂਦਾ।
ਚੱਲ ਠੀਕ ਹੈ ਯਾਰ, ਤੇਰਾ ਸਾਰਾ ਦਿਨ ਲੜਨਾ ਹੀ ਲੜਨਾ, ਲੜਨਾ ਲੜਨਾ, ਪਤਾ ਨਹੀਂ ਕੀ ਖਾ ਕੇ ਜੰਮੀ ਦੀ ਤੂੰ।
ਆਹੋ।
ਪਤਾ ਨਹੀਂ ਕਿ ਤੇਰੀ ਮਾਂ ਨੇ ਕੀ ਖਾ ਕੇ ਜੰਮਿਆ ਤੈਨੂੰ, ਕਦੇ ਤਾਂ ਸਮਝਿਆ, ਕਦੇ ਤਾਂ ਸਿੱਧਾ ਬੋਲ ਪਿਆ ਕਰ।
ਮੈਂ ਤੈਨੂੰ ਦੱਸਾਂ, ਮੈਨੂੰ ਵੱਧ ਘੱਟ ਨਾ ਬੋਲਿਆ ਕਰ, ਮੇਰੀ ਮਾਂ ਸੀ ਨਾ ਜਾ। ਮੈਂ ਤੈਨੂੰ ਦੱਸਾਂ, ਜੇ ਮੈਂ ਪਰਦੇ ਫਰੋਲਣ ਲੱਗੀ, ਤੇਰੇ ਸਾਰੇ ਅਗਲੇ ਪਿਛਲੇ ਫਰੋਲ ਦੂੰਗੀ।
ਓਏ ਚੰਗਾ ਬਾਬਾ, ਤੂੰ ਰਹਿਣ ਦੇ, ਤੂੰ ਮਾੜਾ ਮੋਟਾ ਸ਼ਾਂਤ ਰਿਹਾ ਕਰ।
ਹਾਂ, ਆਹੋ, ਮੈਂ ਤਾਂ ਆਪ ਹੀ ਸ਼ਾਂਤ ਰਹਾ।
ਚੱਲ ਠੀਕ ਹੈ ਹੁਣ ਮੈਨੂੰ।
ਅਗਲੇ ਦੇ ਮੂਹਰੇ ਬੋਲਦਾ ਨਾ ਜਿਹੜਾ ਤੈਨੂੰ ਸੁਣਾ ਰਿਹਾ ਸੀ ਟਕੇ ਟਕੇ ਦੀਆਂ।
ਓਏ ਜਦੋਂ ਦਾ ਸਾਡਾ ਆਪਸ ਆਪਸਦਾਰੀ ਹੈ, ਤੂੰ ਚੁੱਪ ਕਰਕੇ ਬਹਿ ਜਾ।
ਆਹ ਸਰੀ ਤੁਰਦਾ ਮੈਂ ਆਪਦਾਰੀ ਤੇ ਜਾਣਦੀ ਮੈਂ ਆਪਦਾਰੀ, ਜਿੱਦਾਂ ਮੈਨੂੰ ਪਤਾ ਲੱਗਾ ਨਾ, ਦੇਖ ਲਈ ਤੇਰੇ ਬਣਦਾ ਕੀ ਹੈ। ਉਹ ਪੀ ਛੱਡਿਆ ਰੁੱਝ ਜਾਣੇ ਨੇ, ਮਾੜਾ ਕਹਿੰਦੇ ਆਏ ਨਾ, ਮਾੜਾ ਜਾਂਦੇ ਨਾ।
ਆ ਜਾਓ, ਆ ਜਾਓ, ਆ ਜਾਓ। ਮੈਂ ਚਾਹ ਬਣਾ ਕੇ ਲਿਆਉਂਗੀ।
ਬਸ ਭੈਣੇ, ਚਾਹ ਰਹਿਣ ਦੇ, ਇਸ ਤੇ ਗੱਲ ਕਰਨਾ ਹੈ ਤੇਰੇ ਨਾਲ।
ਪਾਣੀ ਦਾ ਪੀ ਲਾ ਘੁੱਟ।
ਨਾ, ਪਾਣੀ ਵੀ ਨਹੀਂ ਪੀਣਾ ਹੈਗਾ, ਅਸੀਂ ਤਾਂ ਗੱਲ ਕਰਨਾ ਹੈ ਤੇਰੇ ਨਾਲ।
ਅੱਛਾ, ਵੀ ਕੀ ਹੋ ਗਿਆ ਹਜੇ ਦੱਸ ਤਾਂ ਦੇ।
ਆਪਣੇ ਵਾਲੇ ਪ੍ਰਾਹੁਣੇ ਨੇ ਬੜਾ ਤੰਗ ਕਰ ਰੱਖਿਆਗਾ। ਤੇਰੇ ਜਵਾਕਾਂ ਦਾ ਤਾਂ ਖਰਚਾ ਚੱਕਦੇ ਸੀ, ਉਹ ਤਾਂ ਠੀਕ ਆ, ਹੁਣ ਸਾਨੂੰ ਉਹ ਵੀ ਤੰਗ ਕਰੀ ਜਾਂਦਾਗਾ। ਚਾਹ ਤੋਂ ਪਹਿਲਾਂ ਬੋਤਲ ਖੋਲਦਾ, ਉੱਥੇ ਜਲੂਸ ਕੱਢਦਾ, ਚੰਗਾ ਲੱਗਦਾਗਾ?
ਲੱਗ ਗਿਆ ਪਤਾ ਤੁਹਾਨੂੰ ਵੀ ਚਾਹ ਤੋਂ ਪਹਿਲਾਂ ਬੋਤਲ ਖੋਲਦਾ, ਤੁਹਾਡੇ ਹੀ ਛੇੜਿਆ ਪਿਆ।
ਹੁਣ ਸਾਨੂੰ ਥੋੜੀ ਪਤਾ ਸੀ, ਅਸੀਂ ਕਿਹੜਾ ਵਿੱਚ ਵੜ ਕੇ ਦੇਖਿਆ ਸੀਗਾ।
ਤੁਹਾਨੂੰ ਜੀ ਕਹਿੰਦਾ ਮੇਰਾ ਜਿਹੜੀ ਮੈਂ ਜ਼ਿੰਦਗੀ ਕੱਢਦੀ ਆ, ਦੇਖ ਲੈ ਇੱਥੇ ਤੱਕ ਆ ਗਈ ਮੇਰੀ ਜ਼ਿੰਦਗੀ, ਕਿੰਨੀ ਔਖਾ ਨਾਲ ਮੈਂ ਟਾਈਮ ਪਾਸ ਕਰਦੀ ਹੈਗੀ।
ਆ ਇਹਨੇ ਚੱਕ ਕੇ ਪਾਇਆ ਮੰਜੇ ਤੇ, ਗੱਲ ਦੱਸ। ਹੂੰ।
ਚਲ ਕੋਈ ਨਾ, ਮੇਰੀ ਗੱਲ ਸੁਣ, ਤੂੰ ਉਹਨੂੰ ਨਾਲ ਹੀ ਲਿਆਉਂਦਾ ਹੁਣ।
ਲੈ ਕੇ ਕਿੱਥੋਂ ਆਵਾਂ? ਬਹਿਣ ਜੋਗ ਹੈਗਾ ਸੀ ਉਹ ਤਾਂ? ਮੰਜੇ ਤੇ ਬੈ- ਬਹਿਣ ਜੋਗਾ ਨਹੀਂ, ਮੋਟਰਸਾਈਕਲ ਤੇ ਕਿੱਥੇ ਬਿਠਾਉਂਦੇ ਹੁਣ?
ਚੱਲ ਕੋਈ ਨਾ, ਮੈਂ ਇਹਨਾਂ ਨੂੰ ਲੈ ਕੇ ਆਉਂਗੀ, ਕੋਈ ਗੱਲ ਨਹੀਂ। ਮੈਂ ਇਹਨੂੰ ਸਰਪੰਚ ਨੂੰ ਕਹੂੰ ਜਿਨ੍ਹਾਂ ਦੇ ਮੈਂ ਕੰਮ ਕਰਦੀ ਆ, ਜਦੋਂ ਉਹ ਗੱਡੀ ਗੁੱਡੀ ਲੈ ਕੇ ਗਿਆ ਉਧਰ ਬਿਠਾ ਲਿਆਊਗਾ, ਜੇ ਕੱਲ ਕੋਲ ਨੂੰ ਗਿਆ ਉਧਰ ਨੂੰ।
ਉਹਨੂੰ ਗੱਲ ਕੁਛ ਨਹੀਂ ਹੈਗੀ, ਕੁਛ ਨਹੀਂ ਹੋਇਆ ਉਹਨੂੰ, ਜੁੱਤੀਆਂ ਦੀ ਘਾਟ ਆ ਬਸ, ਸਿੱਧੀ ਜੀ ਗੱਲ ਆ।
ਫਿਰ ਵੀਰੇ ਮੈਂ ਕੀ ਕਰਾਂ ਹੁਣ ਦੱਸ, ਮੇਰਾ ਕੀ ਦੋਸ਼ ਆ ਹੁਣ, ਮੈਂ ਕੀ ਕਰਾਂ?
ਦੋਸਤ ਤਾਂ ਸਾਡਾ ਹੈਗਾ ਜਿਹੜਾ ਅਸੀਂ ਪਹਿਲਾਂ ਪਤਾ ਨਹੀਂ ਕੀਤਾ ਹੈਗਾ ਉਹਦਾ, ਫਸਾ ਕੇ ਰੱਖਤਾ।
ਅਸੀਂ ਤਾਂ ਮੈਂ ਆ, ਮੈਨੂੰ ਪੁੱਛ ਕੇ ਦੇਖ ਕਿਵੇਂ ਟਾਈਮ ਪਾਸ ਕਰਦੇ ਆ, ਕਹਿ ਕੇ ਘਰਾਂ ਦਾ ਮੈਂ ਗੋਹਾ ਕੂੜਾ ਕਰਕੇ ਰੋਟੀ ਖਾਂਦੀ ਆ।
ਉੱਥੇ ਹੁਣ ਉਹਦੀ ਜਿਵੇਂ ਮਰਜ਼ੀ ਹੈ, ਇੰਨੀ ਇੱਜ਼ਤ ਆ ਗਈ, ਹੁਣ ਉੱਥੇ ਲੀਰੋ ਲੀਰ ਕਰੀ ਜਾਂਦਾ ਉਹਦੀ ਇੱਜ਼ਤ, ਉਹਨੂੰ ਜਾਣਦਾ ਨਹੀਂ ਪਛਾਣਦਾ ਨਹੀਂ, ਉੱਥੇ ਕਹਿੰਦਾ ਤੁਹਾਡਾ ਪ੍ਰਾਹੁਣਾ ਉੱਥੇ ਪਿਆ ਹੈਗਾ। ਹੁਣ ਦੱਸ ਅਸੀਂ ਕੀ ਕਰੀਏ?
ਜਿਹਦੇ ਮੈਂ ਕੰਮ ਕਰਨ ਜਾਂਦੀ ਉਹਨੇ ਕਹਿੰਦਾ ਤੂੰ ਤਾਂ ਉਹਨਾਂ ਨਾਲ ਮਾੜੀ ਐ, ਹਰੇਕ ਨਾਲ ਮੈਨੂੰ ਮਾੜੀ ਬਣਾ ਆਉਂਦਾ, ਮੈਂ ਕੀ ਕਰਾਂ? ਮੇਰੀ ਵੀ ਜ਼ਿੰਦਗੀ ਦੇਖ ਲਾ ਕਿਹੜੇ ਮੋੜ ਤੇ ਆਈ ਖੜੀ ਹੈਗੀ।
ਭੈਣੇ ਉਹਦਾ ਕੁਛ ਕਰ ਲਾ, ਤੇਰੇ ਜਵਾਕਾਂ ਦਾ ਦੇਖ ਲਾਂਗੇ, ਹੁਣ ਸਾਰਿਆਂ ਦਾ ਅਸੀਂ ਵੀ ਕੀ ਕਰ ਸਕਦੇ ਆ।
ਉਹ ਤਾਂ ਗੱਲ ਠੀਕ ਹੈ ਵੀਰੇ, ਚੱਲ ਕੋਈ ਨਾ ਤੂੰ ਟੈਨਸ਼ਨ ਨਾ ਲੈ, ਮੈਂ ਕਹੂੰਗੀ ਸਰਪੰਚ ਨੂੰ, ਉਹ ਗੱਡੀ ਤੇ ਬਿਠਾ ਲਿਆਊਗਾ, ਉਹਦੀ ਮਿਹਨਤ ਕਰੂੰਗੀ। ਕੋਈ ਨਾ, ਉਹਨਾਂ ਦੇ ਮੈਂ ਕੰਮ ਕਰਦੀ ਹਾਂ, ਜਵਾਬ ਨਹੀਂ।
ਚੱਲ ਅਸੀਂ ਤਾਂ ਭੈਣੇ ਕੰਮ ਜਾ ਰਹੇ ਸੀਗੇ, ਅਸੀਂ ਕਿਹਾ ਚੱਲ ਜਾਂਦੇ ਹੋਏ ਕਹਿ ਜਾਂਗੇ, ਅਸੀਂ ਤਾਂ ਬਸ ਗੱਲ ਹੀ ਕਰਨ ਆਏ ਸੀ ਤੇਰੇ ਨਾਲ।
ਹਾਂ
ਭੈਣ ਬਣ ਕੇ ਦੇਖ ਲਾ, ਉਹ ਜਵਾਕਾਂ ਦਾ ਕੋਈ ਗੱਲ ਨਹੀਂ ਹੈਗੀ। ਚੱਲ ਯਾਰ ਤੂੰ ਬਸ, ਕੋਈ ਗੱਲ ਨਹੀਂ ਭੈਣੇ, ਆ ਜਾ ਯਾਰ।
ਕੋਈ ਨਾ, ਮੈਂ ਚਾਹ ਤਾਂ ਬਣਾ ਲਾਂ ਘੁੱਟ, ਮੈਂ ਚਾਹ ਤਾਂ ਪੀ ਲੈਂਦੀ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨੀ।
ਵੇ ਹਾਏ ਵੇ ਰੱਬਾ, ਕਿੰਨਾ ਦੁਖੀ ਕੀਤਾ ਇਹ ਬੰਦੇ ਨੇ ਮੈਨੂੰ, ਕੀ ਕਰਾਂ ਮੈਂ? ਉੱਥੇ ਜਾ ਕੇ ਵੀ ਕੰਜਰਾ, ਇੱਥੇ ਤਾਂ ਸ਼ਰਮ ਮੰਨ ਲਾ। ਜਵਾਕ ਚਾਹ ਤੋਂ ਬਿਨਾਂ ਹੀ ਵਗ ਗਏ, ਮਸਾਂ ਤਾਂ ਆਇਆ ਸੀ ਭਰਾ ਮੇਰਾ।
ਭਾਬੀ ਘਰੇ ਆ?
ਹਾਂ ਘਰੇ ਆ, ਕੰਮ ਕਰਨ ਜਾਂਦੀ ਉਹਨਾਂ ਦੇ ਬਸ।
ਸਰਪੰਚ ਦੇ ਜਾਨੀ ਭਾਬੀ?
ਹਾਂ।
ਭਾਬੀ ਕੰਮ ਕਰਨ ਦਾ ਜਦੋਂ ਮਰਜ਼ੀ ਵਗ ਜਾ ਸਰਪੰਚਾਂ ਦੇ।
ਹੋਰ ਕੀ ਫਿਰ?
ਪਰ ਜਿਹੜੀ ਆਹ ਗੱਲ ਮੈਨੂੰ ਪਤਾ ਲੱਗ ਰਹੀ ਨਾ ਪਿੰਡ 'ਚ ਘਰ ਘਰ ਡਾਰਾਂ ਬਣੀਆਂ ਪਈਆਂ ਨੇ ਤੇਰੀਆਂ ਗੱਲਾਂ ਦੀਆਂ।
ਹਾਏ ਵੇ ਕੀ ਡਾਰਾ ਬਣ ਗਿਆ ਮੇਰੇ ਗੱਲਾਂ ਦੀਆਂ, ਤੈਨੂੰ ਪਤਾ ਹੀ ਕੀ ਆ।
ਮੇਰੀ ਸਰਪੰਚ ਨਾਲ ਵੀ ਬਹਿਸ ਹੋ ਕੇ ਹਟੀ ਹੈਗੀ।
ਤੂੰ ਉਹਨਾਂ ਦੇ ਘਰੇ ਵਗ ਗਿਆ ਹੈ?
ਪਹਿਲਾਂ ਦੱਸ ਭਾਬੀ, ਵੀਰਾ ਘਰੇ ਹੈਗਾ?
ਵੀਰੇ ਕਿੱਥੋਂ ਘਰੇ? ਵੀਰੇ ਤਾਂ ਦੱਸਿਆ ਤਾਂ ਹੈਗਾ ਸੀ ਗੁੱਜੜਾ ਵਿਆਹ ਤੇ।
ਅੱਛਾ, ਉਹਨੂੰ ਉੱਥੇ ਉਜਾੜਤਾ ਤੇ ਤੂੰ ਫਿਰ ਹੈ ਆ ਗੱਲਾਂ ਤੇ ਹੋ ਗਈ।
ਹਾਏ ਵੇ ਰੱਬਾ, ਮੈਂ ਕਿੱਥੋਂ ਜਾਣਦਾ, ਤਾਂ ਆਪ ਹੀ ਵਗ ਗਿਆ। ਕੱਲ ਮੇਰੇ ਭਤੀਜੇ ਆਏ ਸੀ ਨਾਲੇ ਕਹਿ ਕੇ ਗਏ ਨੇ ਉਹ।
ਉਹ ਤੇਰੀਆਂ ਆਹ ਗੱਲਾਂ ਤੋਂ ਨਾ ਤੰਗ ਹੋ ਕੇ ਉਹ ਘਰੋਂ ਵਗ ਗਿਆ।
ਅੱਛਾ ਉਹ ਵੀ ਮੈਂ ਤੋਰਤਾ, ਸਾਰਾ ਸਾਰਾ ਜੁੰਮਾ ਮੇਰੀ ਲਾ ਦੋ। ਸਾਰੀ ਜਿਹੜੀ ਗੱਲ ਆ ਨਾ, ਜਿਹੜਾ ਕੀਤਾ ਮੈਂ ਹੀ ਕੀਤਾ, ਉਹ ਤਾਂ ਕੁਛ ਨਹੀਂ ਕਰਦਾ।
ਹਾਂ, ਉਹਨੂੰ ਤਾਂ ਕੀ ਲੋੜ ਆ ਕਰਨੀ ਵਿਚਾਰੇ ਨੂੰ, ਤੂੰ ਹੈਗੀ ਆ ਕਰਨ ਵਾਲੀ।
ਆਹੋ, ਹੋਰ ਕੀ ਕਰਾਂ, ਜਵਾਕ ਤਾਂ ਪਾਲਣੀ ਨੇ, ਹੋਰ ਦੱਸ ਕੀ ਕਰਾਂ? ਤੂੰ ਛੱਟ ਦਿਆ ਕਰ।
ਉਹ ਕਹਿੰਦੇ ਨੀ ਹੁੰਦੇ ਸਿਆਣੇ, ਸੂਈ ਨਾਲ ਘਰ ਪੱਟਣ ਲੱਗ ਜੇ ਜਨਾਨੀ ਤਾਂ ਇੱਕ ਦਿਨ ਚ ਪੱਟ ਦਿੰਦੀ ਆ, ਬੰਦਾ ਕਹੀ ਲੈ ਕੇ ਪੱਟੇ ਨਾ ਸਾਰੀ ਜ਼ਿੰਦਗੀ ਨਹੀਂ ਪੱਟਿਆ ਜਾਂਦਾ।
ਹਾਂ ਬੇ ਸੂਈ ਨਾ ਮੈਂ ਨਹੀਂ ਪੱਟਦੀ, ਸੂਈ ਨਾ ਤੇਰਾ ਭਾਈ ਪੱਟਣ ਲੱਗਿਆ ਹੋਇਆ। ਮੈਂ ਤਾਂ ਤੁਹਾਡਾ ਘਰ ਬਸਾ ਰੱਖਿਆ। ਜੇ ਮੈਂ ਤੁਰ ਗਈ ਨਾ।
ਜੇ ਉਹਨੇ ਘਰ ਪੱਟਿਆ ਹੁੰਦਾ ਨਾ ਉਹ ਘਰੇ ਹੁੰਦਾ ਤੇ ਤੂੰ ਉੱਥੇ ਕੋਠੇ ਤੇ ਨਾ ਹੁੰਦੀ।
ਵੇ ਕਿਹੜੇ ਕੋਠੇ ਦੀਆਂ ਗੱਲਾਂ ਕਰਦਾ ਤੂੰ?
ਉਹੀ ਜਿਹੜਾ ਸਰਪੰਚਾਂ ਦਾ ਕੋਠਾ ਹੈਗਾ।
ਵੇ ਕਿਉਂ ਤੂੰ ਜ਼ਖਮਾਂ ਤੇ ਨੂਣ ਭੁੱਕਦਾ ਤੂੰ ਵੀ?
ਤੇਰੀਆਂ ਤਾਂ ਖਬਰਾਂ ਨਾ ਪਿੰਡ 'ਚ ਸਾਰੇ ਫਿਰਦੀਆਂ ਪਈਆਂ ਆ। ਹੁਣ ਮੈਂ ਲੰਘ ਕੇ ਆਇਆ, ਮੈਨੂੰ ਮੋੜ ਤੇ ਦੇਖ ਕੇ ਹੱਸੇ ਨੇ ਉਹ ਬੰਦੇ। ਨਾਲੇ ਤੇਰੇ ਭਰਾ ਆਏ ਸੀਗੇ, ਕੀ ਕਰਕੇ ਗਏ ਨੇਗੇ?
ਮੇਰਾ ਭਰਾ ਆਏ ਸੀ, ਉਹ ਤਾਂ ਐਂ ਕਹਿਣ ਆਏ ਸੀ ਵੀ ਉਹਨੂੰ ਲੈ ਆਓ ਉਜੜੇ ਉਖੜੇ ਨੂੰ।
ਹਾਂ, ਉਹ ਤਾਂ ਲੈ ਕੇ ਹੀ ਆਉਣਗੇ।
ਹਾਂ, ਉਹਨੂੰ ਲੈ ਆਓ, ਸਰਪੰਚ ਨੂੰ ਕਹਿਣੀ ਆ ਮੈਂ।
ਇੱਕ ਇੱਕ ਵੇਟ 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 ਆ ਨਾਲੇ ਜਿਹੜੇ ਤੇਰੇ ਭਰਾ ਆਏ ਸੀ ਨਾ, ਕੀ ਕਰਨਾ ਸੀ? ਆ ਤੇਰੇ ਖਾਨੇ 'ਚ ਵੜ ਗਏ ਗੱਲ ਕੋਈ?
ਵੀ ਮੇਰੇ ਖਾਨੇ 'ਚ ਕੀ ਵੜਦੀਆਂ ਆ? ਤੇਰੇ ਭਰਾ ਵਾਸਤੇ ਕਹਿਣ ਆਏ ਸੀ ਵੀ ਲੈ ਜਾ ਇਹਨੂੰ, ਲੈ ਜਾ। ਉਹਨੂੰ ਲੈ ਕੇ ਆਉਣਾ ਅੱਜ, ਕਹੂੰਗੀ ਸਰਪੰਚ ਨੂੰ ਗੱਡੀ 'ਚ ਬਿਠਾ ਲਿਆਊਗਾ।
ਹਾਂ, ਸਰਪੰਚ ਨੂੰ ਕਹਿ, ਉਹਦਾ ਜਾਊ ਭੱਜਿਆ, ਉਹਨੂੰ ਕੀ ਲੋੜ ਹੈ ਲਿਆਉਣ ਦੀ? ਉਹਦਾ ਅਗਲੇ ਦਾ ਸਰੀ ਜਾਂਦਾਗਾ। ਭਰਾ ਨੂੰ ਨਾ ਲਈ ਮੇਰਾ।
ਵੇ ਤੂੰ
ਆ ਘਰ ਦੇਖ ਲੈ ਕੀ ਬਣਿਆ ਪਿਆ ਤੇਰਾ।
ਵੇ ਤੂੰ ਐਡੇ ਐਡੇ ਗੱਲਾਂ ਨਾ ਬੋਲਿਆ ਕਰ, ਤੂੰ ਸ਼ਰਮ ਮੰਨ ਮਾੜੀ ਮੋਟੀ। ਤੂੰ ਦੇਖੀ ਕੀ ਆ ਵੀ ਸਾਡਾ, ਮਾੜੀ ਮੋਟੀ ਸੰਗ ਮੰਨ ਤੂੰ, ਕਰਕੇ ਖਾ ਲੈਣ ਨਾ ਮੈਨੂੰ ਰੋਜੀ ਰੋਟੀ।
ਸੰਗ ਤਾਂ ਭਾਬੀ ਸਾਨੂੰ ਆਉਂਦੀ ਹੈ ਜਾਂਦਿਆਂ ਨੂੰ, ਜਦੋਂ ਗਲੀ ਗਵਾਂਢ ਲੰਘਦੇ ਆਂਗੇ।
ਤੈਨੂੰ ਪਤਾ ਹੀ ਕੀ ਆ, ਤੂੰ ਜਾਣਦੀ ਕੀ ਆ ਸਾਡੇ ਬਾਰੇ ਤੂੰ?
ਆਹ, ਮੈਨੂੰ ਨਹੀਂ ਕੁਛ ਪਤਾ।
ਹਾਂ, ਸਰਪੰਚ ਵਰਗਾ ਕਿਹੜਾ ਬਣ ਜੂ ਨਾਲੇ।
ਮੈਨੂੰ ਤਾਂ ਕੁਛ ਨਹੀਂ ਪਤਾ, ਆ ਲੋਕਾਂ ਨੂੰ ਪਤਾ ਜਿਹੜੇ ਮੇਰੇ ਕੰਨਾਂ 'ਚ ਗੱਲ ਕਰਦੇ ਨੇਗੇ ਵੀ ਐਂ ਹੋ ਰਿਹਾ ਉੱਥੇ, ਆਹ ਕੁਛ ਚੱਲ ਰਿਹਾ ਹੈਗਾ, ਰਾਸ ਰੀਲਾਂ ਹੋ ਰਹੀਆਂ ਨਹੀਂ ਆ, ਮੋੜ ਮੋੜ ਤੇ ਬੈਠੇ ਨੇ ਕੈਮਰੇ।
ਬਸ ਕਰ, ਬਸ ਕਰ ਤੂੰ, ਚੁੱਪ ਕਰ ਜਾ ਹੁਣ ਤੂੰ।
ਹਾਂ, ਬਸ ਕਰ।
ਕਮਲ, ਕਿਵੇਂ ਜਿੰਦੇ ਲਾਈ ਜਾਂਦੀ ਆ? ਆਪ ਹੀ ਕੰਮ ਕਰਕੇ ਹਟੀ ਇੱਧਰ।
ਨੀ ਕੀ ਦੱਸਾਂ ਭੈਣੇ, ਅੱਜ ਬਲਜੀਤ ਨਹੀਂ ਆਈ ਹੈਗੀ, ਸਾਰਾ ਕੰਮ ਮੈਨੂੰ ਕਰਨਾ ਪੈ ਗਿਆ।
ਹਾਂ, ਫਿਰ ਜਦੋਂ ਤੁਹਾਡੀ ਰੱਖੀ ਹੋਈ ਆ, ਕਿਉਂ ਨਹੀਂ ਕੰਮ ਤੇ ਆਉਂਦੀ ਟਾਈਮ ਨਾਲ?
ਨਹੀਂ ਕੋਈ ਪ੍ਰੋਬਲਮ ਹੋ ਗਈ ਹੋਣੀ ਤਾਂ ਨਹੀਂ ਆਈ, ਊਂ ਤਾਂ ਟਾਈਮ ਤੇ ਆ ਜਾਂਦੀ ਹੈ।
ਪ੍ਰੋਬਲਮ ਨਹੀਂ, ਪ੍ਰੋਬਲਮ ਕਿਹੜੀ ਆ? ਉਹ ਤਾਂ ਤੇਰੇ ਕੰਮ ਤੇ ਆ ਕੇ ਉਹਨੇ ਕੀ ਕਰਨਾ, ਗੋਹਾ ਕੂੜਾ ਸਿੱਟੂਗੀ ਉਹ ਹੁਣ। ਉਹ ਤਾਂ ਫਿਰਦੀ ਆ ਖੇਤਾਂ 'ਚ, ਟਰੇ ਲਾਉਂਦੀ ਖੇਤ 'ਚ।
ਖੇਤ?
ਹੋਰ
ਕਿਹਦੇ ਖੇਤ?
ਬਸ ਹੁਣ ਕਾਹਨੂੰ ਤੇਰਾ ਮੂਡ ਖਰਾਬ ਕਰਨਾ, ਮੈਂ ਤਾਂ ਚਾਹੁੰਦੀ ਨਹੀਂ ਸੀ। ਕਈ ਦਿਨ ਹੋ ਗਏ ਮੈਨੂੰ ਤਾਂ, ਮੈਂ ਕਿਹਾ ਮੈਂ ਗੱਲ ਕਰਾਂ ਕਿ ਨਾ ਕਰਾਂ, ਮੇਰੇ ਤਾਂ ਗੋਲੇ ਬਣੇ ਪਏ ਨੇ ਗੱਲਾਂ ਦੇ। ਫੇਰ ਮੈਂ ਤੈਨੂੰ ਆਪਦੀ ਕਰਕੇ ਗੱਲ ਕਰਦੀ ਆ।
ਨਾ ਤੂੰ ਦੱਸ ਦੇ ਜਿਹੜੀ ਗੋਲੇ ਪਏ ਬਣੇ ਪਏ ਨੇ।
ਗੱਲ ਤਾਂ ਐ ਆ, ਮੇਰੀ ਗੱਲ ਸੁਣ, ਛੋਟਾ ਮੂੰਹ ਵੱਡੀਆਂ ਗੱਲਾਂ, ਲੋਕ ਗੱਲਾਂ ਬਣਾਉਂਦੇ ਫਿਰਦੇ ਨੇ, ਉਹ ਤਾਂ ਤੁਹਾਡੇ ਖੇਤ ਹੀ ਰਹਿੰਦੀ ਆ। ਧਿਆਨ ਦੇ ਲਾ, ਅਕਲ ਨੂੰ ਹੱਥ ਪਾ ਲਾ ਮਾੜਾ ਮੋਟਾ।
ਨਹੀਂ ਉਹੀ ਕੁੱਤੇ ਭੌਂਕਦੇ ਹੋਣੇ, ਲੋਕਾਂ ਨੂੰ ਤਾਂ ਉਹੀ ਗੱਲਾਂ ਡਾਉਣ ਦਾ ਗੱਲ ਉਹ ਹੁੰਦਾ ਹੈ, ਚਸਕਾ ਪੈ ਰਿਹਾ ਹੈ।
ਨਹੀਂ ਤੂੰ ਮੈਨੂੰ ਵੀ ਲੋਕ ਕਹੀ ਜਾਂਦੇ, ਤਾਂ ਹੀ ਮੈਂ ਗੱਲ ਨਹੀਂ ਸੀ ਕਰਦੀ ਤੇਰੇ ਕੋਲ। ਤੂੰ ਗੱਲ ਧਿਆਨ ਨਾਲ ਸੁਣ ਤਾਂ ਲੈ ਮੇਰੀ।
ਨਹੀਂ ਕੀ ਸੁਣ ਲੈ ਭੈਣੇ, ਲੋਕ ਤਾਂ ਮੈਂ ਮੈਂ ਵੀ ਕੱਲ ਲੰਘੀ ਜਾਂਦੀ ਤੇ ਮੈਨੂੰ ਵੀ ਦੇਖ ਕੇ ਬੋਲਦੇ ਸੀ। ਨਹੀਂ ਲੋਕਾਂ ਦਾ ਕੀ ਹੈ, ਲੋਕ ਤਾਂ ਕੁੱਤੇ ਨੇ ਭੌਂਕੀ ਜਾਣਦੇ।
ਕੁੱਤੇ ਨੀ ਭੈਣੇ, ਮਾੜਾ ਜਿਹਾ ਆਪਦਾ ਘਰ ਸਾਂਭ ਲਾ। ਉਹ ਤਾਂ ਵੀਰੇ ਕੋਲੇ ਖੇਤ ਹੀ ਰਹਿੰਦੀ ਆ, ਬਾਈ ਕੋਲੇ। ਮਸਾਂ ਤਾਂ ਲੋਕਾਂ ਨੇ ਸਰਪੰਚ ਬਣਾਇਆ ਉਹ, ਉਹੀ ਲੋਕ ਹੁਣ ਗੱਲਾਂ ਕਰ ਕਰ ਥੱਲੇ ਲਾਉਣਗੇ ਉਹਨੂੰ, ਦੇਖੀ ਤੂੰ ਫਿਰ।
ਨਾ ਕੁੱਤਿਆਂ ਦਾ ਕੀ ਹੈ, ਭੌਂਕੀ ਜਾਣ, ਉਹ ਕੰਮ ਧੰਦੇ ਗਈ ਹੋਣੀ, ਕੋਈ ਸਾਗ ਪੱਤਾ ਤੋੜਨ ਵਗ ਜਾਂਦੀ ਹੈ।
ਤੂੰ ਮੇਰੀ ਗੱਲ ਸੁਣ, ਲੋਕਾਂ ਨੂੰ ਕੁੱਤੇ ਨਾ ਕਹਿ ਭੌਂਕੀ ਜਾਣ, ਲੋਕਾਂ ਨੇ ਹੀ ਸਰਪੰਚ ਬਣਾਇਆ ਇਹ, ਲੋਕਾਂ ਨਾਲ ਹੀ ਹੋ ਤੁਸੀਂ ਫਿਰ, ਆਏ ਤੁਹਾਨੂੰ ਸਰਪੰਚ ਹੀ ਨਹੀਂ ਮਿਲਣੀ ਫਿਰ।
ਨਾ ਜੇ ਲੋਕਾਂ ਨੇ ਸਰਪੰਚ ਬਣਾਇਆ ਫਿਰ ਸਾਡੀਆਂ ਗੱਲਾਂ ਕਰਨੀਆਂ ਨੇ, ਮੇਰਾ ਬੰਦਾ ਤਾਂ ਸੋਨੇ ਦਾ ਰੁਪਈਆ ਹੈ।
ਚੱਲ ਐਂ ਕਹਿੰਦੇ ਹੁੰਦੇ ਨੇ ਬੰਦਾ ਸੋਨੇ ਦਾ ਰੁਪਈਆ, ਉੱਥੇ ਤਾਂ ਉਹ ਮਾਰਦਾ ਫਿਰਦਾ ਕੌਡੀ ਬਾਡੀ ਖੇਡਦਾ ਫਿਰਦਾ ਖੇਤ 'ਚ।
ਮੂੰਹ ਪਾਸੇ।
ਕਰਿਆ ਨਹੀਂ ਸਰਨਾ, ਮੈਂ ਤੈਨੂੰ ਦੱਸਾਂ।
ਚੱਲ ਭੈਣੇ, ਬਾਹਲੀਆਂ ਗੱਲਾਂ ਨਾ ਜੋੜ ਮੇਰੇ ਬੰਦੇ ਦੀ।
ਆਪ ਨਹੀਂ ਚੱਲ, ਮੈਂ ਤਾਂ ਕੀ ਲੈਣਾ ਭੈਣੇ, ਜਿਹਦਾ ਅੱਖਾਂ ਦੁਖਣਗੇ ਆਪੀ ਪੱਟੀ ਬੰਨੂ, ਮਗਰੋਂ ਵੇਲੇ ਨੂੰ ਪਛਤਾਵੇਂਗੀ। ਮੈਂ ਤਾਂ ਜਾਣੀ ਆ।
ਪਛਤਾਉਣ ਨਹੀਂ ਹੁੰਦੀ ਅਲੇ ਨੂੰ। ਲੈ ਵੀ ਤੂੰ ਮੇਰੇ ਬੰਦੇ ਤੋਂ ਕੀ ਲੈਣਾ, ਤੂੰ ਆਪਦਾ ਆਪ ਸੰਭਾਲ। ਤੂੰ ਫਾਲਤੂ ਗੱਲਾਂ ਕਰਨ ਨੂੰ ਤੀਵੀਆਂ ਮੇਰਾ ਬੰਦਾ ਥਿਆਰਿਆ। ਲੋਕ ਮੱਚਦੇ ਨੇ ਵੀ ਸਰਪੰਚ ਕਿਉਂ ਬਣ ਗਏ, ਵੀ ਦੱਸੋ ਖੇਤ ਬੰਨੇ ਆਹ ਚਟਨੀ ਚੁਟਣੀ ਕੁੱਟਣ ਨੂੰ ਗੰਢੇ ਲੈਣ ਬਾਗੀ ਹੋਣੀ ਜਾਂ ਪਾਲਕ ਮੇਥਾ ਲੈਣ ਬਾਗੀ ਹੋਣੀ, ਲੋਕਾਂ ਨੇ ਗੱਲਾਂ ਬਣਾ ਛੱਡੀਆਂ। ਚੱਲ ਮਨਾ ਇਹਨਾਂ ਦਾ ਕੀ ਕੁੱਤਿਆਂ ਦਾ। ਲੈ ਐ ਨਹੀਂ ਪਤਾ ਕਿੱਧਰ ਨਿਕਲ ਗਿਆ। ਐ ਨਹੀਂ ਕਿਹਾ ਸੀਗਾ ਪਕੌੜੇ ਮੰਗਾ ਦੇ, ਆਲੂ ਪਕੌੜੇ ਦੀ ਦਾਲ ਧਰ ਲੂੰ। ਕਿਹੜਾ ਸੁਣਦਾ ਕਿਸੇ ਕੰਜਰ ਦੀ? ਸਾਰਾ ਦਿਨ ਸਰਪੰਚ ਹੀ ਨਹੀਂ ਲੋਟ ਆਉਂਦੀ, ਉਹਦੇ ਵਗ ਗਿਆ ਕਦੇ ਉਹਦੇ ਵਗ ਗਿਆ। ਅਬ ਮੈਂ ਕਿੰਨਰੀ ਆਲੂ ਰਿੰਨ ਕੇ ਤਾਂ ਆਪੀ ਖਾਊਂਗਾ।
ਲੈ ਮੈਂ ਸਿਲ ਦਿੰਨੀ ਆਂ।
ਬਸ ਬਲਜੀਤ ਨਾ, ਬਲਜੀਤ ਮੇਰੀ ਗੱਲ ਸੁਣ, ਤੂੰ ਤਾਂ ਭੈਣੇ ਮੈਂ ਤੈਨੂੰ ਕਹਿਣਾ ਨਹੀਂ ਸੀ, ਪਰ ਤੈਨੂੰ ਦੇਖ ਲੈ ਪਤਾ ਤਿੰਨ ਵੱਜ ਗਏ।
ਮੈਨੂੰ ਨਾ ਕੰਮ ਹੋ ਗਿਆ, ਤਾਂ ਕਰਕੇ ਨਹੀਂ ਮੈਥੋਂ ਆਇਆ ਗਿਆ। ਥੋੜਾ ਜ਼ਰੂਰੀ ਕੰਮ ਹੋ ਗਿਆ, ਮੈਨੂੰ ਜਾਣਾ ਪੈ ਗਿਆ।
ਤੇ ਤੂੰ ਸੁਨੇਹਾ ਲਾ ਦਿਆ ਕਰ ਭਾਈ ਵੀ ਅੱਜ ਮੈਥੋਂ ਆਇਆ ਨਹੀਂ ਜਾਂਦਾ, ਚੱਲ ਮੈਂ ਸੁਨੇਹਾ ਕੰਮ ਧੰਦਾ ਆ ਹੁਣ ਬਾਹਰਲੇ ਘਰ ਵਾਲਾ ਕੰਮ ਨਿਬੇੜ ਕੇ ਆਈ ਆ।
ਚੱਲ ਕੋਈ ਨਾ, ਮੈਂ ਕਰ ਦਿੰਦੀ ਹੁਣ ਆ ਕੇ। ਕੋਈ ਨਹੀਂ, ਮੈਂ ਹੁਣ ਨਿਬੇੜ ਦਿੰਦੀ ਹਾਂ ਸਾਰਾ।
ਹੁਣ ਤੈਨੂੰ ਪਤਾ ਬਸਦਾ ਘਰ ਹੈ ਤੇ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਸਾਰਾ ਦਿਨ ਤਾਂ ਫਿਰ ਹੁਣ ਖੜਿਆਰ ਖੜਿਆ ਵੀ ਸੋਹਣਾ ਨਹੀਂ ਲੱਗਦਾ। ਮਾੜਾ ਮੋਟਾ ਤੂੰ ਆਪਦੀ ਅਕਲ ਤੋਂ ਮੱ- ਹੱਥ ਮਾਰਿਆ ਕਰ ਵੀ ਮੈਂ ਭਾਈ ਸੁਨੇਹਾ ਲਾ ਦਾਂ ਵੀ ਆਪੀ ਨਿਬੇੜ ਲਾਂਗੇ ਜੇ ਤੇਤੋਂ ਨਹੀਂ ਆਇਆ ਜਾਂਦਾ। ਨਹੀਂ ਭੈਣੇ, ਤੂੰ ਹੀ ਜਵਾਬ ਦੇ ਦੇ ਵੀ ਮੈਥੋਂ ਕੰਮ ਹੁੰਦਾ ਨਹੀਂ।
ਨਹੀਂ ਨਹੀਂ, ਜਵਾਬ ਵਾਲ ਤਾਂ ਕੋਈ ਗੱਲ ਨਹੀਂ, ਥੋੜਾ ਜਿਹਾ ਮੈਨੂੰ ਕੰਮ ਹੋ ਗਿਆ, ਉਹਦੇ ਕਰਕੇ ਨਹੀਂ ਮੈਥੋਂ ਆਇਆ ਗਿਆ। ਕੋਈ ਨਹੀਂ, ਮੈਂ ਹੁਣ ਕਰ ਦਿੰਦੀ ਹਾਂ ਸਾਰੇ ਕੰਮ। ਕੋਈ ਨਹੀਂ।
ਹੁਣ ਤਾਂ ਮੈਂ ਕੰਮ ਨਿਬੇੜੀ ਬੈਠੀ ਹਾਂ, ਹੁਣ ਕਿਹੜਾ ਕੰਮ ਹੈ? ਅਚਾਰ ਭਾਂਡੇ ਨੇ ਦੇਖ ਲੈ, ਜੇ ਹੈਗੇ ਨੇ ਤਾਂ ਮਾਂਜ ਦੇ।
ਕੋਈ ਨਾ, ਮਾਂਜ ਦਿੰਦੀ।
ਤੇ ਹੁਣ ਤੂੰ ਦੇਖ ਆਥਣ ਦੇ ਟਾਈਮ ਕਿਹੜਾ ਕੰਮ ਹੋਊਗਾ। ਆ ਖੜਦੀ ਐ, ਇਹਨੇ ਅੱਡ ਲਹੂ ਪੀ ਰੱਖਿਆ। ਮੈਨੂੰ ਤਾਂ ਐਂ ਕਦੇ ਕਦੇ ਸਾਂ ਸਮਝ ਆਉਂਦੀ ਵੀ ਇਹ ਟਾਈਮ ਤੇ ਕਿਉਂ ਨਹੀਂ ਆਉਂਦੀ ਹੈਗੀ, ਤੇ ਲੋਕਾਂ ਦੀਆਂ ਗੱਲਾਂ ਸੱਚੀਆਂ ਨਾ ਹੋ ਜਾਣ। ਚੱਲ ਮਨ।
ਜਦੋਂ ਆਉਂਦੀ ਆ ਚਾਰੇ ਚੱਕ ਕੇ ਪੈ ਜਾਂਦੀ ਆ। ਤੈਨੂੰ ਵੀ ਪਤਾ ਮੈਨੂੰ ਵੀ ਸੌ ਕੰਮ ਰਹਿੰਦਾ, ਕਿੱਥੇ ਸਰਪੰਚ ਤੇ ਕਿੱਥੇ ਇਹ, ਕਿੰਨਾ ਬੋਲਦੀ ਹੈ। ਸਹੀ ਗੱਲ ਆ, ਲੋਕ ਸੱਚ ਹੀ ਕਹਿੰਦੇ ਵੀ ਸਰਪੰਚ ਦਾ ਸੁਭਾਅ ਕਿੰਨਾ ਵਧੀਆ, ਜਿੱਦੇ ਦੀ ਇਹ ਇਹ ਘਰ ਦਾ ਬੇੜਾ ਬਹੁਤਾ ਮਾਰਦਾ ਹੈ। ਕਿਹੋ ਜਿਹੀ ਆਈ ਹੈ। ਕਿਸੇ ਨੂੰ ਜਰਦੀ ਨਹੀਂ ਨਾ ਗਰੀਬ ਗੁਰਬੇ ਨੂੰ ਜਰੀ। ਸਰਪੰਚ ਦੇਖ ਲੈ, ਹਰੇਕ ਚੀਜ਼ ਕਹਿੰਦਾ ਮੇਰੇ ਖੇਤ ਤੋਂ ਲੈ, ਉੱਥੋਂ ਲੈ ਆਇਓ ਖੇਤੋਂ ਭਾਈ ਤੋੜ ਲਓ, ਕਿਸੇ ਨੂੰ ਟੋਕ ਟਕਲੀ ਕਰਦਾ। ਇੱਕ ਇਹ ਹੈਗੀ। ਚਲ ਮਾਣਾ।